ਦੀਪ ਸਿੱਧੂ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ ਬੜੇ ਤਗੜੇ ਥੰਮ ਡਿੱਗੇ ਨੇ ਪੰਜਾਬ ਦੇ। ਜਿਹੜੇ ਬੰਦਿਆਂ ਨੂੰ ਸਾਰਿਆਂ ਨਾਲ ਜਿਨ੍ਹਾਂ ਨੂੰ ਕਦਰ ਆ ਯੋਧਿਆਂ, ਬਹਾਦਰਾਂ, ਸੂਰਬੀਰਾਂ ਦੀ, ਉਹ ਲੋਕ ਜਾਣਦੇ ਨੇ ਕਿੱਡਾ ਵੱਡਾ ਘਾਟਾ ਪਿਆ ਜੀ। ਤੁਸੀਂ ਇੱਥੋਂ ਉਸ ਬੰਦੇ ਦੀ ਯੋਗਤਾ ਦਾ ਅੰਦਾਜ਼ਾ ਲਾ ਲਓ ਵੀ ਇਕੱਠ ਵੱਲੋਂ ਕੋਈ ਕਮੀ ਨਹੀਂ ਤੇ ਬੰਦੇ ਦੀ ਘਾਟ ਫਿਰ ਵੀ ਰੜਕ ਰਹੀ ਹੈ ਹਨਾ। ਹਜ਼ਾਰਾਂ ਨੌਜਵਾਨ ਆ ਤੇ ਬੰਦੇ ਦੀ ਘਾਟ ਫਿਰ ਵੀ ਮਹਿਸੂਸ ਹੋ ਰਹੀ ਹੈ ਜਿਹੜੀ ਕਦੀ ਪੂਰੀ ਨਹੀਂ ਹੋਣੀ।
ਬਹੁਤ ਵੱਡੀ ਘਾਟ ਉਹਨਾਂ ਦੀ ਮਹਿਸੂਸ ਹੋ ਰਹੀ ਏ। ਜੇ ਉਹ ਹੁੰਦੇ ਤਾਂ ਅੱਜ ਅੰਦੋਲਨ ਦਾ ਕੋਈ ਚਿਹਰਾ ਹੀ ਕੁਝ ਹੋਰ ਹੋਣਾ ਸੀ।
ਅੱਜ ਹਰ ਇੱਕ ਇਨਸਾਨ ਜਾਣਦਾ ਕਿ ਉਸ ਬੰਦੇ ਦਾ ਘਾਟਾ, ਉਹ ਜਿਹੜਾ ਖੱਪਾ ਪੈ ਗਿਆ ਨਾ, ਬੜਾ ਪੂਰਨਾ ਮੁਸ਼ਕਲ ਹੈ ਜੀ। ਮੈਂ ਅੱਜ ਬੇਨਤੀ ਕਰਾਂਗਾ ਪੰਜਾਬ ਦੇ ਵਾਰਸਾਂ ਨੂੰ, ਪੰਜਾਬ ਦੇ ਜਵਾਨਾਂ ਨੂੰ ਕਿ ਵੀਰੋ, ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਜਿਹੜਾ ਬੰਦਾ ਕੌਮ ਦੀ ਗੱਲ ਕਰਦਾ, ਉਹ ਤੇ ਉਂਗਲ ਨਾ ਚੁੱਕਿਓ ਕਦੇ ਵੀ। ਇਹ ਮੁੜ ਕੇ ਰੋਣੇ ਉਮਰਾਂ ਦੇ ਪੱਲੇ ਪੈਂਦੇ ਆ, ਬੰਦੇ ਨਹੀਂ ਲੱਭਦੇ। ਜਦੋਂ ਬੰਦੇ ਇਹੋ ਜਿਹੇ ਤੁਰ ਜਾਂਦੇ ਆ ਨਾ, ਫਿਰ ਆਪਾਂ ਭੁੱਬਾਂ ਮਾਰਦੇ ਆ, ਪਰ ਸਿਵਿਆਂ ਚੋਂ ਗਏ ਵਾਪਸ ਨਹੀਂ ਆਉਂਦੇ, ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ। ਬੁਲਟ ਮਾਰੇ ਗਏ, ਗੋਲੀਆਂ ਸਿੱਧੀਆਂ ਮਾਰੀਆਂ ਗਈਆਂ। ਇਹ ਦੱਸੋ, ਇਹ ਕਿਸੇ ਹੋਰ ਦੇਸ਼ ਦੇ ਵਾਸੀ ਨੇ? ਇਹੋ ਦੀਪ ਸਿੱਧੂ ਗੱਲਾਂ ਕਰਦਾ ਸੀ। ਉਹਦਾ ਕਹਿਣ ਦਾ ਜਿਹੜਾ ਅੰਤਰਲਾ ਭਾਵ ਸੀ ਨਾ, ਉਹ ਅੱਜ ਸਮਝ ਆ ਰਿਹਾ ਜੀ। ਉਹ ਅੱਜ ਬਿਨਾਂ ਗੱਲਾਂ ਤੋਂ ਸਾਡੇ ਸੈਂਕੜੇ ਨੌਜਵਾਨ ਜ਼ਖਮੀ ਕਰ ਦਿੱਤੇ ਗਏ ਨੇ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਮਾਵਾਂ ਦੇ ਪੁੱਤ ਨਹੀਂ। ਸੁਪਰੀਮ ਕੋਰਟ ਦਾ ਕਹਿੰਦੇ ਫੈਸਲਾ ਆ ਗਿਆ, ਸੁਪਰੀਮ ਕੋਰਟ ਨੂੰ ਗੋਲੀ ਚੱਲਦੀ ਨਜ਼ਰ ਨਹੀਂ ਆਈ ਜੀ। ਓਏ ਐਕਸੀਡੈਂਟ ਰੋਡ ਤੇ ਦੱਸ ਕੇ ਦਿੱਤਾ ਹੈ ਮਰਦ ਨੂੰ ਮਾਰ, ਓ ਜਿੰਨਾ ਸਿਰ ਤੇ ਕੌਮਾਂ ਜੂੰਦੀਆਂ ਹੁੰਦੇ ਸ਼ਹੀਦ ਕੌਮ ਦੀ ਸ਼ਾਨ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ ਓ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ। ਜਿਨ੍ਹਾਂ ਦਾ ਵੀ ਅਣਖ ਗੈਰਤ ਨਾਲ ਸੰਬੰਧ ਹੈ ਨਾ, ਉਹਨਾਂ ਨੂੰ ਤੇ ਬੋਲ ਚੰਗੇ ਲੱਗਣਗੇ, ਪਰ ਜਿਹੜੇ ਕਾਇਰ ਬੰਦੇ ਆ ਉਹਨਾਂ ਨੂੰ ਇਹ ਗੋਲੀ ਵਾਂਗੂ ਵੱਜਣਗੇ, ਉਹ ਮਾੜਾ ਵੀ ਬੋਲਣਗੇ।
ਖਨੌਰੀ ਬਾਰਡਰ ਤੇ ਮੌਜੂਦ ਆ ਤੇ ਇੱਥੇ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮਾਝਾ ਸਭ ਤੋਂ ਅੱਗੇ ਹੁੰਦਾ ਤੇ ਮਾਝੇ ਤੋਂ ਬਾਈ ਮਲਕੀਤ ਸਰਪੰਚ ਸਾਡੇ ਨਾਲ ਨੇ ਤੇ ਮਾਝਾ ਸਭ ਤੋਂ ਅੱਗੇ ਹੀ ਹੁੰਦਾ, ਐਤਕੀ ਫੇਰ ਅੱਗੇ ਹੀ ਆਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਖੜਕ ਭੁਜਾ ਜੀ ਭਾਰਤ ਦੀ, ਤੇ ਖੜਕ ਭੁਜਾ ਦਾ ਜਿਹੜਾ ਸ਼ੁਰੂਆਤ ਹੁੰਦੀ ਉਹ ਮਾਝੇ ਤੋਂ ਹੁੰਦੀ ਆ ਜੀ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਜ਼ਿਲ੍ਹਾ, ਕੁਝ ਫਿਰੋਜ਼ਪੁਰ ਦਾ ਇਲਾਕਾ ਜੀ। ਤੇ ਫਿਰ ਇਤਿਹਾਸ 'ਚ ਵੀ ਆਪਾਂ ਵੇਖਿਆ, ਜਦੋਂ ਇਹੋ ਜਿਹੀਆਂ ਮੁਹਿੰਮਾਂ ਉੱਠਦੀਆਂ, ਜਦੋਂ ਪੰਜਾਬ 'ਚੋਂ ਸ਼ੁਰੂਆਤ ਹੁੰਦੀ ਆ ਤੇ ਮਾਝਾ, ਫਿਰ ਮਾਝੇ ਦਾ ਇਤਿਹਾਸ ਹੀ ਇਦਾਂ ਦਾ, ਤੇ ਫਿਰ ਉੱਥੋਂ ਹੀ ਫਿਰ ਤੂਫਾਨ ਉੱਠਦੇ ਆ ਜੀ, ਜੁਗਰਾਜ ਸਿੰਘ ਵਰਗੇ ਜੀ।
ਤਾਂ ਮਾਝਾ ਹੀ ਮੰਨ ਲਓ ਧਾੜਵੀਆਂ ਦੇ ਅੱਗੇ ਹੁੰਦਾ, ਲੜਦਾ ਰਿਹਾ, ਸਭ ਤੋਂ ਅੱਗੇ ਮਾਝਾ ਹੀ ਹੁੰਦਾ ਰਿਹਾ ਜਦੋਂ ਵੀ ਕੋਈ ਧਾੜਵੀ ਚੜ੍ਹ ਕੇ ਆਉਂਦਾ ਰਿਹਾ ਇੱਥੇ।
ਮਾਝਾ ਗੋਲੀਆਂ ਦੀ ਛਾਂ ਹੇਠ ਵਸਦਾ ਜੀ। ਪਹਿਲੋਂ ਤੇਗਾਂ ਦੀ ਛਾਂ ਹੇਠ ਵਸਦਾ ਰਿਹਾ, ਹੁਣ ਗੋਲੀਆਂ ਦੀ ਛਾਂ ਹੇਠ ਵਸਦਾ ਜੀ। ਉੱਥੇ ਸਮੇਂ ਸਮੇਂ ਤੇ ਮਾਝੇ ਨੂੰ ਵੱਡੀਆਂ ਮੁਹਿੰਮਾਂ ਜਿਹੜੀਆਂ ਪੈਂਦੀਆਂ ਰਹੀਆਂ ਜੀ। ਤੇ ਅੱਜ ਵੀ ਜੇ ਅਣਖ ਦੀ ਜੰਗ ਸ਼ੁਰੂ ਹੋਈ ਆ ਤੇ ਮਾਝੇ ਤੋਂ ਇੱਕ ਵੱਡੇ ਮਝੈਲ ਜਿਹੜੇ ਨੇ ਉਹ ਤਗੜਿਆਂ ਹੋ ਕੇ ਤੁਰੇ ਨੇ ਜੀ ਉਹ। ਹਾਂਜੀ।
ਤਾਂ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ 'ਚ ਹੀ ਇਹਨਾਂ ਹੀ ਰਸਤਿਆਂ ਦੇ ਉੱਪਰ ਜਿਵੇਂ ਮੰਨ ਲਓ ਜਿਹੜੇ ਬੰਦੇ ਗਏ ਸੀ, ਦੀਪ ਸਿੱਧੂ ਨਾਲ ਤੁਹਾਡਾ ਪ੍ਰੇਮ ਸੀ, ਤਾਂ ਦੀਪ ਸਿੱਧੂ ਦਾ ਅੱਜ ਮੰਨ ਲਓ 15 ਫਰਵਰੀ ਆ, ਤਾਂ ਕਵਿਤਾ ਲਿਖੀ ਆ ਤੁਸੀਂ ਉਹਨਾਂ ਦੇ ਉੱਪਰ। ਤਾਂ
ਬੜੇ ਵੱਡਾ ਪੰਜਾਬ ਨੂੰ ਘਾਟਾ ਪਿਆ ਜੀ ਦੀਪ ਸਿੱਧੂ ਦਾ। ਇੱਕ ਹੀਰਾ ਪੁੱਤ ਪੰਜਾਬ ਦਾ ਤੁਰ ਗਿਆ ਜੀ। ਦੀਪ ਸਿੱਧੂ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ, ਬੜੇ ਤਗੜੇ ਥੰਮ ਡਿੱਗੇ ਨੇ ਪੰਜਾਬ ਦੇ। ਜਿਹੜੇ ਬੰਦਿਆਂ ਨੂੰ ਸਾਰਿਆਂ ਨਾਲ ਜਿਨ੍ਹਾਂ ਨੂੰ ਕਦਰ ਆ ਯੋਧਿਆਂ, ਬਹਾਦਰਾਂ, ਸੂਰਬੀਰਾਂ ਦੀ, ਉਹ ਲੋਕ ਜਾਣਦੇ ਨੇ ਕਿੱਡਾ ਵੱਡਾ ਘਾਟਾ ਪਿਆ ਜੀ ਇਹ, ਜਿਹੜਾ ਕਦੇ ਪੂਰਿਆ ਨਹੀਂ ਜਾ ਸਕਦਾ। ਤੇ ਜਦੋਂ ਗੱਲ ਅਣਖ ਗੈਰਤ ਦੀ ਹੋਵੇ, ਧਰਮ ਦਾ ਯੁੱਧ ਹੋਵੇ, ਤੇ ਫਿਰ ਇਹੋ ਜਿਹੇ ਬੰਦਿਆਂ ਨੂੰ ਸੁਭਾਵਿਕ ਹੀ ਆ ਵੀ ਆਪਣੇ ਆਪ ਹੀ ਇਹ ਯਾਦ ਆਉਂਦੇ ਆ ਜੀ ਇਹ। ਸੋ ਬੜਾ ਵੱਡਾ ਘਾਟਾ, ਜੋ ਵੀਰ ਇੱਥੇ ਹੁੰਦਾ ਇੱਕ ਵੱਖਰੀ ਗੱਲ ਹੋਣੀ ਸੀ ਜੀ। ਤੇ ਉਸ ਭਰਾ ਦਾ ਇੱਕ ਨਾ ਤੁਸੀਂ ਸੁਣਿਆ ਨਾ ਵੀ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ ਅਸਮਾਨ, ਤੇ ਸਾਨੂੰ ਦੋਵੇਂ ਚਾਹੀਦੇ ਆ ਜੀ। ਉਸ ਵੀਰ ਦੀ ਗੱਲ ਨੂੰ ਰੱਖ ਕੇ ਤੇ ਉਹ ਕਵਿਤਾ ਲਿਖੀ, ਉਹ ਆਪਾਂ ਸਾਰੇ ਹੀ ਦੀਪ ਨੂੰ ਪਿਆਰ ਕਰਨ ਵਾਲੇ ਇਸ ਕਵਿਤਾ ਨੂੰ ਪਿਆਰ ਕਰਨਗੇ ਤੇ ਉਹਨੂੰ ਯਾਦ ਕਰਨਗੇ। ਜਿਨ੍ਹਾਂ ਦਾ ਵੀ ਅਣਖ ਗੈਰਤ ਨਾਲ ਸੰਬੰਧ ਹੈ ਨਾ, ਉਹਨਾਂ ਨੂੰ ਤੇ ਬੋਲ ਚੰਗੇ ਲੱਗਣਗੇ, ਪਰ ਜਿਹੜੇ ਕਾਇਰ ਬੰਦੇ ਆ ਉਹਨਾਂ ਨੂੰ ਇਹ ਗੋਲੀ ਵਾਂਗੂ ਵੱਜਣਗੇ, ਉਹ ਮਾੜਾ ਵੀ ਬੋਲਣਗੇ। ਜਿਹੜੇ ਬੰਦੇ ਬੁੱਝਦਿਲ ਲੋਕ, ਜਿਹੜੇ ਆਪਣੇ ਕੌਮ ਨਾਲ ਗਦਾਰੀ ਕਰਦੇ, ਆਪਣੇ ਸੂਬੇ ਨਾਲ ਗਦਾਰੀ ਕਰਦੇ, ਆਪਣੇ ਜਵਾਨਾਂ ਨਾਲ ਗਦਾਰੀ ਕਰਦੇ, ਉਹਨਾਂ ਨੂੰ ਤੇ ਨਹੀਂ ਭਾਉਣੇ ਜੀ। ਪਰ ਜਿਹੜੇ ਆਪਣੇ ਪੰਜਾਬ ਨਾਲ, ਆਪਣੇ ਵਿਰਸੇ ਨਾਲ, ਆਪਣੇ ਯੋਧਿਆਂ ਨਾਲ ਦਿਲੋਂ ਮੁਹੱਬਤ ਕਰਦੇ ਆ, ਉਹਨਾਂ ਦੀ ਰੂਹ ਜ਼ਰੂਰ ਖੁਸ਼ ਹੋਏਗੀ, ਨਾਲ ਭਰਾ ਨੂੰ ਵੀ ਉਹ ਯਾਦ ਕਰਨਗੇ ਜੀ। ਉਹ ਫਿਰ ਆਪ ਜੀ ਨਾਲ ਸਾਂਝੇ ਕਰਦੇ ਆ ਜੀ ਆਪਾਂ। ਸੁਣ ਕੇ ਤੇ ਸੱਚ ਨੂੰ ਸੱਜਣੋ ਚੜ ਜਾਂਦਾ ਝੂਠ ਨੂੰ ਤਾਪ, ਜੁਰਤਾਂ ਨਾਲ ਕਰਨ ਜੋ ਫੈਸਲੇ ਬੰਦੇ ਹੁੰਦੇ ਦਿਲ ਦੇ ਸਾਫ। ਮੌਤ ਮਰਦਾਂ ਦੀ ਤਾੜੀ ਮਾਰਦੇ ਜਿਹੜੇ ਦਿਲ ਦੇ ਬੇਈਮਾਨ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ ਅਸਮਾਨ। ਹੋ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ ਜਵਾਨ। ਹੋ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ। ਹੋ ਲਾਲ ਕਿਲੇ ਤੇ ਝੰਡਾ ਚੜ ਗਿਆ, ਲੀਰਾਂ ਦਾ ਹੋਇਆ ਰੋਣ। ਹੋ ਨਕਲੀ ਪੁੱਤ ਪੰਜਾਬ ਦੇ ਉਹ ਸੁੱਟ ਕੇ ਬਹਿ ਗਏ ਧੌਣ।
ਹੋ ਮੌਤ ਉਹਨਾਂ ਨੂੰ ਪੈ ਗਈ, ਮੌਤ ਉਹਨਾਂ ਨੂੰ ਪੈ ਗਈ, ਜਿਨ੍ਹਾਂ ਸਮਝਿਆ ਧਰਮ ਦੁਕਾਨ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ, ਹੋ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ। ਹੋ ਪੈਰ ਪੈਰ ਤੇ ਲੱਗੇ ਕੈਮਰੇ, ਨਾ ਆਈ ਵੀਡੀਓ ਬਾਹਰ। ਓ ਐਕਸੀਡੈਂਟ ਰੋਡ ਤੇ ਦੱਸ ਕੇ ਦਿੱਤਾ ਹੈ ਮਰਦ ਨੂੰ ਮਾਰ। ਓ ਜਿੰਨਾ ਸਿਰ ਤੇ ਕੌਮਾਂ ਜੂੰਦੀਆਂ, ਜਿੰਨਾ ਸਿਰ ਤੇ ਕੌਮਾਂ ਜੂੰਦੀਆਂ, ਹੁੰਦੇ ਸ਼ਹੀਦ ਕੌਮ ਦੀ ਸ਼ਾਨ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ, ਓ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ। ਹੋ ਦੇ ਗਿਓ ਵਿਛੋੜਾ ਓਏ ਸੱਜਣਾ, ਓ ਦੇ ਗਿਓ ਵਿਛੋੜਾ ਸੱਜਣਾ, ਧਰਮੀ ਰਹੇ ਸੀ ਭੁੱਬਾ ਮਾਰ। ਓ ਸੁਣ ਨੀਂਦ ਲਈਏ ਬੋਲੀਏ, ਵੱਜੀ ਸਿਵਿਆਂ ਚੋਂ ਲਲਕਾਰ। ਓ ਕਿੰਨੀ ਵਾਰੀ ਤੂੰ ਪੰਜਾਬ ਨੂੰ, ਕਿੰਨੀ ਵਾਰੀ ਤੂੰ ਪੰਜਾਬ ਨੂੰ ਹੈ ਕਰਨਾ ਲਹੂ ਲੁਹਾਨ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ, ਓ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ। ਹੋ ਮਲਕੀਤ ਸਰਪੰਚਾ, ਉਹ ਖੰਡੇ ਖੜਕਦੇ ਤੇ ਵੱਜੇ ਨਾਲ ਰਬਾਬ। ਉਹ ਨਹੀਂ ਮਾਰਿਆ ਮੁੱਕਦੇ, ਨਹੀਂ ਮਾਰਿਆ ਮੁੱਕਦੇ ਸੂਰਮੇ ਜੋ ਪੈਦਾ ਕਰੇ ਪੰਜਾਬ। ਨਹੀਂ ਮਾਰਿਆ ਮੁੱਕਦੇ ਸੂਰਮੇ ਜੋ ਪੈਦਾ ਕਰੇ। ਹੋ ਲਿਖ ਕੇ ਹੈ ਸੱਚ ਨੂੰ ਗਾਵਣਾ, ਜੋ ਬਖਸ਼ਿਆ ਰੱਬ ਗਿਆਨ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਤੇ ਉੱਡਣ ਵਾਲੇ ਨੂੰ, ਓ ਸਾਨੂੰ ਦੋਵੇਂ ਹੀ ਚਾਹੀਦੇ, ਸੱਚ ਗਿਆ ਆਖ ਜਵਾਨ।
ਤਾਂ ਬਾਈ ਜੀ, ਸ਼ੇਰ ਨੂੰ ਬਾਈ ਦੇ ਨੂੰ ਤੁਸੀਂ ਮੰਨ ਲਓ ਕਵਿਤਾ ਦੇ ਵਿੱਚ ਪਰੋ ਦਿੱਤਾ, ਤਾਂ ਮੰਨ ਲਓ ਕਿਵੇਂ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਸੀ, ਕੀ ਕੀ ਦਿਲ ਦੇ ਵਿੱਚ ਆ ਰਿਹਾ ਸੀ ਜਦੋਂ ਇਹ ਲਿਖ ਰਹੇ ਸੀ? ਕਿਉਂਕਿ ਦੀਪ ਦੇ ਨਾਲ ਤਾਂ ਦਿਲੋਂ ਬਹੁਤ ਬੰਦੇ ਜੁੜੇ ਹੋਏ ਸੀ, ਜਿਵੇਂ ਤੁਸੀਂ ਜੁੜੇ ਹੋਏ ਸੀ, ਹੋਰ ਵੀ ਲੱਖਾਂ ਬੰਦੇ ਜੁੜੇ ਹੋਏ ਸੀ ਉਹਦੇ ਨਾਲ।
ਵੇਖੋ ਜੀ, ਕੁਝ ਗੱਲਾਂ ਨਾ ਗੁੱਝੀਆਂ ਹੁੰਦੀਆਂ, ਦੱਸੀਆਂ ਨਹੀਂ ਜਾ ਸਕਦੀਆਂ ਜੀ। ਕੁਝ ਜਜ਼ਬਾਤ ਬੰਦੇ ਦੇ ਇਦਾਂ ਦੇ, ਬੰਦਾ ਬੋਲ ਨਹੀਂ ਸਕਦਾ ਜੀ ਉਹਨਾਂ ਨੂੰ। ਉਹਨੂੰ ਜਾਂ ਕਲਮ ਬੰਦ ਕਰ ਦਿੰਦਾ ਜਾਂ ਆਪਣੇ ਸੀਨੇ 'ਚ ਦੱਬ ਲੈਂਦਾ ਜੀ। ਫਿਰ ਮੇਰੇ ਵਰਗੇ ਅਨੇਕਾਂ ਅਜਿਹੇ ਨੇ, ਹਜ਼ਾਰਾਂ ਹੀ, ਜਿਨ੍ਹਾਂ ਨੇ ਦਰਦ ਸੀਨਿਆਂ 'ਚ ਦੱਬੇ ਨੇ।
ਉਹ ਸਮੇਂ ਦੀ ਉਡੀਕ, ਵਕਤ ਦੀ ਵੇਟ ਕਰਦੇ ਨੇ ਵੀ ਕਦੋਂ ਸਮਾਂ ਆਵੇ ਤੇ ਫਿਰ ਸਾਡੇ ਜਿਹੜੇ ਜਜ਼ਬਾਤ ਉਹ ਸਾਹਮਣੇ ਆਉਣ ਜੀ। ਦੀਪ ਸਿੱਧੂ ਦੀ ਮਾਤਾ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਸੀ। ਅੱਜ ਮੈਂ ਮੀਡੀਆ ਰਾਹੀਂ ਕਦੀ ਮੈਂ ਉਜਾਗਰ ਨਹੀਂ ਕੀਤਾ ਜੀ। ਅਸੀਂ ਕਦੀ ਸਾਂਝਾ, ਕਿਉਂਕਿ ਆਪਾਂ ਉਹ ਕੋਈ ਵਿਊ ਜਾਂ ਦੂਜਾ ਤੀਜਾ ਨਾ ਆਉਣੀ ਤੇ ਆਪਣਾ ਹੈ ਨਹੀਂ, ਦੂਰ ਦਾ ਵਾਸਤਾ ਵੀ ਨਹੀਂ ਜੀ ਆਪਣਾ। ਆਪਾਂ ਆਪਣੇ ਇਤਿਹਾਸ ਲਈ ਆਪਣਾ ਖੂਨ ਜਿਹੜਾ ਸਾਡੀਆਂ ਰਗਾਂ 'ਚ, ਉਹਦਾ ਕਰਕੇ ਆਪਾਂ ਉਦੋਂ ਵੀ ਤੁਰੇ ਸਾਂ, ਅੱਜ ਵੀ ਉਹਦਾ ਕਰਕੇ ਤੁਰੇ ਹਾਂ ਜੀ। ਸੋ ਉਹਨਾਂ ਦੀ ਮਾਤਾ ਜੀ ਜਾਣਦੇ ਨੇ ਕਿੱਦਾਂ ਉਹਨਾਂ ਨਾਲ ਸਾਡੀ ਨੇੜਤਾ ਸੀ, ਕਿਹੋ ਜਿਹੇ ਸੰਬੰਧ ਸੀ। ਪਰ ਅੱਜ ਹਰ ਇੱਕ ਇਨਸਾਨ ਜਾਣਦਾ ਕਿ ਉਸ ਬੰਦੇ ਦਾ ਘਾਟਾ, ਉਹ ਜਿਹੜਾ ਖੱਪਾ ਪੈ ਗਿਆ ਨਾ, ਬੜਾ ਪੂਰਨਾ ਮੁਸ਼ਕਲ ਹੈ ਜੀ। ਮੈਂ ਅੱਜ ਬੇਨਤੀ ਕਰਾਂਗਾ ਪੰਜਾਬ ਦੇ ਵਾਰਸਾਂ ਨੂੰ, ਪੰਜਾਬ ਦੇ ਜਵਾਨਾਂ ਨੂੰ ਕਿ ਵੀਰੋ, ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਜਿਹੜਾ ਬੰਦਾ ਕੌਮ ਦੀ ਗੱਲ ਕਰਦਾ, ਉਹ ਤੇ ਉਂਗਲ ਨਾ ਚੁੱਕਿਓ ਕਦੇ ਵੀ। ਇਹ ਮੁੜ ਕੇ ਰੋਣੇ ਉਮਰਾਂ ਦੇ ਪੱਲੇ ਪੈਂਦੇ ਆ, ਬੰਦੇ ਨਹੀਂ ਲੱਭਦੇ। ਜਦੋਂ ਬੰਦੇ ਇਹੋ ਜਿਹੇ ਤੁਰ ਜਾਂਦੇ ਆ ਨਾ, ਫਿਰ ਆਪਾਂ ਭੁੱਬਾਂ ਮਾਰਦੇ ਆ, ਪਰ ਸਿਵਿਆਂ ਚੋਂ ਗਏ ਵਾਪਸ ਨਹੀਂ ਆਉਂਦੇ, ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ। ਕਦਰ ਕਰੋ ਜਿਹੜਾ ਉਹਦੀ, ਐਵੇਂ ਨਾ ਕਿਸੇ ਦੀ ਪਾਰਟੀ ਵੇਖੋ ਕੀ ਉਹਦਾ ਆ ਉਹ ਆ। ਹਾਂ, ਜਿਹੜਾ ਇੱਕ ਠੋਕ ਕੇ ਪੰਜਾਬ ਦੀ ਗੱਲ ਕਰਦਾ, ਆਪਣੀ ਕੌਮ ਦੀ ਗੱਲ ਕਰਦਾ, ਆਪਣੇ ਸੱਭਿਆਚਾਰ ਦੀ ਗੱਲ ਕਰਦਾ, ਉਸ ਬੰਦੇ ਦੀ ਕਦੇ ਲੱਤ ਨਾ ਖਿੱਚੋ।
ਤਾਂ ਭਾਵੁਕ ਤੁਸੀਂ ਵੀ ਹੋ ਗਏ, ਜਿਵੇਂ ਲਓ ਰੋਏ ਵੀ ਬਹੁਤ ਨੇ ਬੰਦੇ। ਰੋਏ ਹੋ, ਕਿੰਨੀ ਕੁ ਵਾਰ ਰੋਏ ਹੋ ਦੀਪ ਨੂੰ ਯਾਦ ਕਰਕੇ?
ਵੇਖੋ ਜੀ, ਇਹ ਸ਼ਬਦ ਹੀ ਰੋਣ ਵਾਲੇ ਹਨਾ ਜੀ, ਬਾਕੀ ਸਾਡਾ ਵਿਰਸਾ ਇਦਾਂ ਦਾ ਕਿ ਵੇਖੋ ਜੀ, ਇਹ ਜਿਹੜਾ ਭਾਵੁਕ ਹੋ ਜਾਣਾ, ਇਹ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਬੰਦੇ ਦਾ ਆਪਣੇ ਪੰਜਾਬ ਨਾਲ ਪਿਆਰ ਆ, ਜਿਹੜੇ ਬੰਦੇ ਦਾ ਆਪਣੀ ਕੌਮ ਨਾਲ ਪਿਆਰ ਆ, ਉਹ ਅੱਜ ਨਾ ਭਾਵੁਕ ਹੋਏ ਕਦੋਂ ਹੋਏਗਾ?
ਤੁਹਾਡੇ ਬੋਲਾਂ ਦੇ ਵਿੱਚੋਂ ਵੀ ਝਲਕ ਰਿਹਾ ਅੱਜ।
ਸਾਡੇ ਅੱਜ ਦੋ ਦੇਸ਼ਾਂ ਦੀ ਜੰਗ ਬਣਾਤੀ ਆ ਜੀ। ਇੱਥੇ ਨੌਜਵਾਨਾਂ ਦੇ ਮਾਰ ਮਾਰ ਸ਼ਰਲੇ ਛੰਨਣੀ ਕਰ ਘੱਤੇ ਆ ਜੀ। ਕੀ ਕੀਤਾ ਇਹਨਾਂ ਨੇ ਦੱਸੋ? ਬੁਲਟ ਮਾਰੇ ਗਏ, ਗੋਲੀਆਂ ਸਿੱਧੀਆਂ ਮਾਰੀਆਂ ਗਈਆਂ। ਇਹ ਦੱਸੋ, ਇਹ ਕਿਸੇ ਹੋਰ ਦੇਸ਼ ਦੇ ਵਾਸੀ ਨੇ? ਇਹੋ ਦੀਪ ਸਿੱਧੂ ਗੱਲਾਂ ਕਰਦਾ ਸੀ ਜੀ। ਉਹਦਾ ਕਹਿਣ ਦਾ ਜਿਹੜਾ ਅੰਤਰਲਾ ਭਾਵ ਸੀ ਨਾ, ਉਹ ਅੱਜ ਸਮਝ ਆ ਰਿਹਾ ਜੀ। ਉਹ ਅੱਜ ਬਿਨਾਂ ਗੱਲਾਂ ਤੋਂ ਸਾਡੇ ਸੈਂਕੜੇ ਨੌਜਵਾਨ ਜ਼ਖਮੀ ਕਰ ਦਿੱਤੇ ਗਏ ਨੇ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਮਾਵਾਂ ਦੇ ਪੁੱਤ ਨਹੀਂ। ਸੁਪਰੀਮ ਕੋਰਟ ਦਾ ਕਹਿੰਦੇ ਫੈਸਲਾ ਆ ਗਿਆ, ਸੁਪਰੀਮ ਕੋਰਟ ਨੂੰ ਗੋਲੀ ਚੱਲਦੀ ਨਜ਼ਰ ਨਹੀਂ ਆਈ ਜੀ। ਬੰਦਿਆਂ ਦੇ ਪਰਚੇ ਹੋਣੇ ਚਾਹੀਦੇ ਸੀ। ਸਾਡੇ ਕੋਲ ਵੀਡੀਓ ਨੇ, SLR ਦੀਆਂ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਸੋ ਇਸ ਕਰਕੇ ਭਾਵੁਕਤਾ ਇਸ ਚੀਜ਼ ਦੀ ਆ ਕਿ ਸਾਡੇ ਨਾਲ ਸਮੇਂ-ਸਮੇਂ ਦੇ ਬਹੁਤ ਧੋਖੇ ਹੋਏ ਨੇ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਡਾ ਹਿੱਸਾ ਇਹਨਾਂ ਲੋਕਾਂ ਨੇ ਪਾਇਆ, ਇਹਨਾਂ ਦੇ ਵਡੇਰਿਆਂ ਨੇ ਪਾਇਆ। ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਅੱਜ ਪੰਜਾਬ ਨੂੰ ਐਂ ਕਰ ਦਿੱਤਾ ਗਿਆ ਜਿੱਦਾਂ ਇਸ ਦੇਸ਼ ਦਾ ਹਿੱਸਾ ਹੀ ਨਹੀਂ, ਸਾਰੇ ਬਾਰਡਰ ਸੀਲ ਨੇ। ਸਾਡੇ ਸੰਵਿਧਾਨ ਦੇ ਹੱਕ ਕਿੱਥੇ ਗਏ? ਕਿ ਅਸੀਂ ਜਦੋਂ ਸਿਆਸੀ ਲੋਕਾਂ ਨੇ ਆਪਣੇ ਧਰਨੇ ਮੁਜ਼ਾਹਰੇ ਲਾਉਣੇ, ਉਦੋਂ ਦੇ ਵੱਡੇ ਵੱਡੇ ਇਕੱਠ ਕਰਕੇ ਬਹਿੰਦੇ, ਉਦੋਂ ਅੱਥਰੂ ਗੈਸ ਗੋਲੀ ਕਿਉਂ ਨਹੀਂ ਚੱਲਦੀ? ਉਹਨਾਂ ਵਾਰੀ ਗੋਲੀ ਕਿਉਂ ਨਹੀਂ ਚੱਲਦੀ? ਜਦੋਂ ਆਮ ਲੋਕ ਆਪਣੇ ਹੱਕ ਮੰਗਣ ਲਈ ਜਾਂਦੇ ਨੇ, ਉਹਨਾਂ ਨੂੰ ਕਿਉਂ ਫਾਇਰ ਮਾਰੇ ਜਾਂਦੇ ਨੇ? ਅੱਜ ਸਾਰੇ ਬਿਲਕੁਲ ਜਾਬਤੇ 'ਚ ਨੇ, ਪਰ ਅਗਲੇ ਪਾਸਿਓਂ ਹਾਕਮ ਨੇ ਕੋਈ ਕਮੀ ਨਹੀਂ ਛੱਡੀ ਜੀ।
ਪਰ ਫਿਰ ਵੀ ਇਹਨਾਂ ਬੰਦਿਆਂ ਦੇ, ਇਹਨਾਂ ਨੌਜਵਾਨਾਂ ਦੇ ਸਿਜਦਾ ਇਹਨਾਂ ਨੂੰ ਕਿ ਇਹਨਾਂ ਆਪਣੇ ਜਿਗਰ ਵੱਡੇ ਰੱਖੇ ਨੇ। ਸੋ ਇਹਨਾਂ ਗੱਲਾਂ ਕਰਕੇ ਭਾਵੁਕਤਾ, ਇੱਕ ਤੇ ਭਰਾ ਯਾਦ ਆ ਗਿਆ ਕਿ ਅੱਜ ਹੁੰਦਾ ਤੇ ਇੱਕ ਹੋਰ ਹੀ ਵੱਖਰੀ ਤਰ੍ਹਾਂ ਦੀ ਅਗਵਾਈ ਹੁੰਦੀ ਜੀ, ਹਨਾ ਜੀ? ਕਿਉਂਕਿ ਨੌਜਵਾਨ ਜੋ ਮਰਜ਼ੀ ਕਹਿ ਲਓ, ਨੌਜਵਾਨ ਉਹਦੀ ਰੂਹ 'ਚ ਵੱਸਦਾ ਨੌਜਵਾਨਾਂ ਦੀ ਜੋ।
ਜਿਵੇਂ ਇਸੇ ਤਰੀਕੇ ਦੇ ਨਾਲ ਸੀ, ਜਿਵੇਂ ਮੰਨ ਲਓ ਪਹਿਲਾਂ ਜਾ ਕੇ ਵੀਡੀਓ ਪਾਤੀ ਸੀ ਵੀ ਅਸੀਂ ਪਹੁੰਚ ਗਏ delhi, ਇਹੀ ਸਮਾਂ ਸੀਗਾ, ਮੰਨ ਲਓ ਕਿਸਾਨ ਅੰਦੋਲਨ ਦਾ ਹੀ ਸਮਾਂ ਸੀ ਉਹ ਵੀ, ਜਦੋਂ ਪਹਿਲਾਂ ਪਹੁੰਚ ਗਏ ਸੀ ਉਹ, ਉਹਨਾਂ ਨੇ ਦੱਸਤਾ ਸੀਗਾ ਵੀ ਹਾਂ ਅਸੀਂ ਪਹੁੰਚ ਗਏ delhi, ਤੁਸੀਂ ਰੋਕਣ ਦੀ ਤਾਂ ਬੜੀ ਕੋਸ਼ਿਸ਼ ਕੀਤੀ।
ਕੁਦਰਤ ਵੱਲੋਂ ਨਾ ਜਦੋਂ ਕਿਰਪਾ ਹੋ ਜਾਂਦੀ ਨਾ ਕੁਝ ਚਿਹਰਿਆਂ ਤੇ, ਉਹ ਫਿਰ ਨਾ ਉਹਨਾਂ ਦਾ ਨੂਰ, ਉਹਨਾਂ ਦੇ ਕਾਰਜ, ਉਹਨਾਂ ਦੇ ਕੰਮ ਉਹ ਆਪਣੇ ਆਪ ਫਿਰ ਝਲਕਦੇ ਨੇ। ਉਹ ਬੰਦਾ ਅਜਿਹਾ ਸੀ, ਉਹ 'ਤੇ ਕਿਰਪਾ ਹੋ ਚੁੱਕੀ ਸੀ। ਉਹਨੇ ਆਉਣ ਵਾਲੇ ਸਮੇਂ 'ਚ ਉਹ ਜਿਹੜਾ ਹੀਰਾ ਸੀ ਨਾ, ਉਹਨੇ ਬਹੁਤ ਚਮਕਣਾ ਸੀ ਉਹਨੇ, ਪਰ ਉਹ ਸਮੇਂ ਤੋਂ ਪਹਿਲਾਂ ਖੋਹ ਲਿਆ ਗਿਆ। ਉਹਦੇ ਵਿੱਚ ਉਹਦੇ ਚਿਹਰੇ ਦੀ ਰੂਹਾਨੀਅਤ, ਉਹਦੇ ਬੋਲਾਂ ਦੀ ਜਾਨ ਉਹ ਆਮ ਬੰਦੇ 'ਚ ਨਹੀਂ ਹੋ ਸਕਦੀ। ਜਿੱਥੇ ਉਹ ਜਿਹੜੀ ਗੱਲ ਕਰ ਦਿੰਦਾ ਸੀ, ਉਹਦੇ ਦੇ ਇੱਕ ਗੱਲ ਦੇ ਅਰਥ ਹੀ ਜਿੰਨੇ ਮਰਜ਼ੀ ਕਰ ਲਓ, ਇੰਨਾ ਵਿਦਵਾਨ ਇਨਸਾਨ ਸੀ ਉਹ। ਉਹਦੀ ਇੱਕ ਇੱਕ ਸ਼ਬਦ ਦੇ ਬੜੇ ਡੂੰਘੇ ਅਰਥ ਸਨ, ਜਿਨ੍ਹਾਂ ਨੂੰ ਸਮਝਣਾ ਆਮ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ ਜੀ। ਸੋ ਹੁਣ ਆਏ ਨੇ ਬਸ ਪੰਜਾਬੀਆਂ ਨੂੰ ਯਾਦ ਉਹ ਬੰਦਾ ਆਇਆ। ਤੇ ਮੈਂ ਫਿਰ ਅਖੀਰ ਤੇ ਇਹੀ ਬੇਨਤੀ ਕਰਾਂਗਾ ਕਿ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਕਿੰਨੇ ਵਖਰੇਵੇਂ ਹੋਣ ਕਿਸੇ ਨਾਲ ਸਾਡੇ, ਜਿਹੜਾ ਬੰਦਾ ਆਪਣੇ ਸੰਵਿਧਾਨ ਦੇ ਹੱਕਾਂ ਲੈਣ ਲਈ, ਆਪਣੇ ਪੰਜਾਬ ਲਈ, ਆਪਣੀ ਕੌਮ ਲਈ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਦੇ ਨਾਲ ਖੜ ਜਾਓ, ਉਹਦੇ ਮੋਢੇ ਨਾਲ ਮੋਢਾ ਜੋੜ ਲਿਆ ਕਰੋ। ਤੇ ਬਾਕੀ ਤੁਸੀਂ ਵੇਖ ਹੀ ਲਿਆ ਵੀ ਇਕੱਠ ਜਿਹੜਾ ਵਾ, ਇਕੱਠ ਵੱਲੋਂ ਨਹੀਂ ਕਮੀ ਕੋਈ ਜੀ। ਏਡੇ ਵੱਡੇ ਤੁਸੀਂ ਇੱਥੋਂ ਉਸ ਬੰਦੇ ਦੀ ਯੋਗਤਾ ਦਾ ਅੰਦਾਜ਼ਾ ਲਾ ਲਓ ਵੀ ਇਕੱਠ ਵੱਲੋਂ ਕੋਈ ਕਮੀ ਨਹੀਂ ਤੇ ਬੰਦੇ ਦੀ ਘਾਟ ਫਿਰ ਵੀ ਰੜਕ ਰਹੀ ਹੈ, ਹਨਾ? ਹਜ਼ਾਰਾਂ ਨੌਜਵਾਨ ਆ ਤੇ ਬੰਦੇ ਦੀ ਘਾਟ ਫਿਰ ਵੀ ਮਹਿਸੂਸ ਹੋ ਰਹੀ ਹੈ, ਜਿਹੜੀ ਕਦੀ ਪੂਰੀ ਨਹੀਂ ਹੋਣੀ। ਤੇ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਇਹ ਉਸ ਵੀਰ ਨੂੰ, ਪਾਤਸ਼ਾਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਉਹਦੇ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਉਹਦੇ ਹੀ ਸੋਚ ਵਰਗੇ ਨੌਜਵਾਨ ਨੇ, ਅਸੀਂ ਦਿਨ ਰਾਤ ਅਰਦਾਸ ਕਰਦੇ ਹਾਂ ਪਾਤਸ਼ਾਹ ਉਹਨਾਂ ਨੌਜਵਾਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਤਾਂ ਬਾਈ ਜੀ, ਤੁਸੀਂ ਦੀਪ ਨੂੰ ਯਾਦ ਕਰਕੇ ਕੀ ਮਹਿਸੂਸ ਕਰਦੇ ਹੋ ਜੇ ਅੱਜ ਦੀਪ ਹੁੰਦਾ ਇਸ ਦੇ ਵਿੱਚ? ਕਿਉਂਕਿ ਪਿਛਲੀ ਵਾਰ ਅੰਦੋਲਨ ਲੜਿਆ ਗਿਆ ਸੀ, ਅੱਗੇ ਚਲੇ ਗਏ ਸੀ, ਤਾਂ ਅੱਜ ਘਾਟ ਹੈ ਦੀਪ ਦੀ।
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ, ਬਹੁਤ ਵੱਡੀ ਘਾਟ ਉਹਨਾਂ ਦੀ ਮਹਿਸੂਸ ਹੋ ਰਹੀ ਏ। ਜੇ ਉਹ ਹੁੰਦੇ ਤਾਂ ਅੱਜ ਅੰਦੋਲਨ ਦਾ ਕੋਈ ਚਿਹਰਾ ਹੀ ਕੁਝ ਹੋਰ ਹੋਣਾ ਸੀ। ਸਾਰੇ ਜਵਾਨਾਂ ਦੇ ਵਿੱਚ ਚੜ੍ਹਦੀ ਕਲਾ ਵਾਲੇ ਚਿਹਰੇ ਹੋਣੇ ਸੀ। ਕੁਛ ਚਲੋ ਕੱਲ੍ਹ ਹੋਏ ਫਾਇਰ ਫੂਰ ਹੋਏ ਆ ਕੁਛ ਤੇ ਚੱਲੇ ਨੇ, ਪਰ ਚਲੋ ਵੀਰ ਦੀ ਘਾਟ ਤਾਂ ਹੋਰ ਹੀ ਮਹਿਸੂਸ ਹੋ ਰਹੀ ਏ। ਸਵੇਰ ਦੇ ਭਾਜੀ ਹੋਣੀ ਵੀ ਬਹੁਤ ਯਾਦ ਕਰ ਰਹੇ ਸੀ ਤੇ ਸਵੇਰੇ ਹੀ ਇਹਨਾਂ ਨੇ ਮਤਲਬ ਯਾਦ ਕਰਦਿਆਂ ਕਰਦਿਆਂ ਹੀ ਬਹਿੰਦਿਆਂ ਬਹਿੰਦਿਆਂ ਕਲਮ ਇਹਨਾਂ ਨੇ ਸਾਡੇ ਸਾਹਮਣੇ ਲਿਖਤਾ ਇੱਕ ਮਿੰਟ ਜੀ।
ਅੱਛਾ, ਤੁਹਾਡੇ ਸਾਹਮਣੇ ਹੀ ਲਿਖਿਆ ਹੈ?
ਹਾਂਜੀ ਹਾਂਜੀ, ਭਾਜੀ ਹੁਣਾਂ ਨੇ ਸਵੇਰੇ ਹੀ ਅੱਜ
ਲਿਖਿਆ ਸੀਗਾ ਬਾਈ?
ਹਾਂਜੀ ਸਵੇਰੇ, ਹਾਂਜੀ।
ਹਾਂਜੀ, ਯਾਦ ਹੀ ਕਰ ਰਹੇ ਸੀ ਤੇ ਭਾਜੀ ਹੁਣਾਂ ਸਵੇਰੇ ਸਾਡੇ ਮਤਲਬ ਦੇਖਦਿਆਂ ਦੇਖਦਿਆਂ ਹੀ ਲਿਖ ਕੇ ਤੇ ਕਹਿੰਦੇ ਕਿ ਵੀ ਅੱਜ ਸਟੇਜ ਅੱਗੇ ਬੋਲਦੇ ਆ। ਹਾਂਜੀ ਹਾਂਜੀ, ਤੇ ਅੱਜ ਹੀ ਆ ਤੇ ਬੜਾ ਮਤਲਬ ਦੁੱਖ ਹੋਇਆ ਇਸ ਚੀਜ਼ ਦਾ ਵੀ ਅੱਜ ਉਹਨਾਂ ਨੂੰ 2 ਸਾਲ ਸ਼ਾਇਦ ਹੋ ਗਏ ਨੇ ਉਹਨਾਂ ਨੂੰ, ਤੇ ਦੁੱਖ ਆ ਭਾਜੀ ਬਹੁਤ ਜ਼ਿਆਦਾ ਜੀ। ਹਾਂਜੀ।
ਤਾਂ ਅੱਜ ਹੀ ਲਿਖਤਾ ਬਾਈ ਤੁਸੀਂ ਨੇ ਫਿਰ?
ਹਾਂਜੀ ਹਾਂਜੀ।
ਅੱਜ ਹੀ ਸਾਰੇ ਹੀ ਅੱਜ ਹੀ ਜ਼ਿਹਨ ਦੇ ਵਿੱਚ ਆਇਆ ਡਾਇਲੌਗ ਯਾਦ ਕਰ?
ਅੱਜ ਤਿੰਨ ਚਾਰ ਕਵਿਤਾਵਾਂ ਉਤਰੀਆਂ, ਪਾਤਸ਼ਾਹ ਨੂੰ ਇਹ ਬਖਸ਼ਿਸ਼ ਹੁੰਦੀ ਹੈ ਜੀ। ਜਿਹੜੀਆਂ ਚੀਜ਼ਾਂ ਆਪਣੀ ਰੂਹ 'ਚ ਹੁੰਦੀਆਂ ਨਾ, ਫਿਰ ਉਹ ਕਾਲ ਪੁਰਖ ਜਦੋਂ ਬੰਦੇ ਦੇ ਵੱਸ ਦਾ ਕੋਈ ਰੋਗ ਨਹੀਂ ਜੀ, ਬੰਦਾ ਤੇ ਸੋਚ ਕੇ ਲਿਖਣ ਲੱਗੇ ਕਿ ਸ਼ਬਦ ਨਹੀਂ ਉਤਰਦਾ ਜੀ। ਇਹ ਪਾਤਸ਼ਾਹ ਦੀ ਕਿਰਪਾ ਹੋਈ ਕੁਝ, ਉਹ ਜਦੋਂ ਤੁਹਾਡਾ ਪਿਆਰ ਹੋਵੇ ਕਿਸੇ ਰੂਹ ਨਾਲ ਤੇ ਫਿਰ ਉਹ ਸ਼ਬਦ ਨਿਕਲ ਆਉਂਦੇ ਆ ਜੀ, ਬੰਦੇ 'ਚ ਪੈਦਾ ਹੋ ਜਾਂਦੇ ਆ ਜੀ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਮਲਕੀਤ ਸਰਪੰਚ ਹੋਣੀ ਤੇ ਉਹਨਾਂ ਦੇ ਸਾਥੀ ਭਾਵੁਕ ਹੋ ਰਹੇ ਸੀ ਕਿ ਜੇ ਅੱਜ ਦੀਪ ਹੁੰਦਾ ਤਾਂ ਮਾਹੌਲ ਹੋਰ ਹੋਣਾ ਸੀ। ਤਾਂ ਗਇਆਂ ਦੀ ਘਾਟ ਤਾਂ ਕਦੇ ਪੂਰੀ ਨਹੀਂ ਹੋ ਸਕਦੀ, ਪਰ ਘਾਟ ਰੜਕਦੀ ਜ਼ਰੂਰ ਹੁੰਦੀ ਆ। ਤੇ ਇੱਕ ਗੱਲ ਇਹਨਾਂ ਨੇ ਜ਼ਰੂਰ ਕਹੀ ਆ ਕਿ ਕਿੰਨੇ ਵੀ ਵਖਰੇਵੇਂ ਹੋਣ, ਜਿਹੜੇ ਬਗੈਰ ਮਤਲਬ ਤੋਂ ਅਸੀਂ ਇੱਕ ਦੂਜੇ ਨਾਲ ਸਿੰਗ ਫਸਾ ਲੈਂਦੇ ਆ, ਮਨ ਮੁਟਾਵ ਪੈਦਾ ਕਰ ਲੈਂਦੇ ਆ, ਉਹ ਨਾ ਕਰੀਏ ਤਾਂ ਜੋ ਸਾਡੀ ਏਕਤਾ ਹੈ ਜਿਹੜੀ ਉਹ ਬਣੀ ਰਹੇ, ਸਾਡੇ ਪੰਜਾਬ ਦੀ ਏਕਤਾ ਬਣੀ ਰਹੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab TV, Khanauri.